ਉਹ ਕਹਿੰਦੀ ਤੇਰਾ ਤਾਂ ਬਾਪੂ ਮੈਨੂੰ ਤੰਗ ਕਰਦਾ। ਮੈਂ ਕਿਹਾ ਕਿਵੇਂ ਤੰਗ ਕਰਦਾ?
ਹਾਂ।
ਤੇ ਕਹਿੰਦੀ ਉਹ ਤਾਂ ਫਿਜ਼ੀਕਲ ਟੱਚ ਕਰਦਾ ਮੈਨੂੰ।
ਸਾਰਾ ਕਾਰਨ ਇਹਦਾ ਜਿਹੜਾ ਬਾਪੂ ਆ ਜੀ, ਉਹ ਇਹਦੀ ਜਿਹੜੀ ਘਰ ਵਾਲੀ ਆ ਉਹਦੇ ਨਾਲ ਉਹਦੇ ਨਜਾਇਜ਼ ਸੰਬੰਧ ਆ ਜੀ।
ਹੂੰ। ਹਾਂ।
ਉਹਨੂੰ ਕੋਈ ਘਰੇ ਨਹੀਂ ਵਾੜ ਕੇ ਰਾਜੀ ਜੀ।
ਹਾਂ।
ਜਿਹੜਾ ਬੰਦਾ ਆਪਦੇ ਨੂੰਹਾਂ ਨੂੰ, ਨੂੰਹਾਂ ਧੀ ਸਮਾਨ ਹੁੰਦੀਆਂ ਜੀ, ਜਿਹੜਾ ਉਹਨਾਂ ਦੀ ਨਹੀਂ ਕਦਰ ਕਰ ਸਕਦਾ ਉਹ ਗਵਾਂਢ 'ਚ ਕੀ ਕਦਰ ਕਰੂਗਾ? ਹਰਕਤਾਂ ਉਹਦੀਆਂ ਕੋਈ ਠੀਕ ਨਹੀਂ ਸੀਗੀਆਂ।
ਹਾਂ।
ਪੁੱਤ ਕਹਿ ਦਿੰਦਾ ਸੀ, ਪੁੱਤ ਆਹ ਮੇਰਾ ਪੁੱਤ, ਐਂ ਕਰ ਕਰਕੇ ਜੱਫੀਆਂ ਪਾਉਂਦਾ ਸੀਗਾ ਜੀ।
ਹਾਂ।
ਮੇਰਾ ਭਰਾ, ਠੀਕ ਹੈ ਜੀ, ਹੁਣ ਇਹਦਾ ਵਿਆਹ ਹੋਇਆ, ਠੀਕ ਹੈ, ਇਹ ਹੁਣ ਇਹਦਾ ਦੂਜਾ ਵਿਆਹ ਹੋਇਆ ਜੀ।
ਹਾਂ।
ਪਹਿਲੀ ਘਰ ਵਾਲੀ ਭਜਾਤੀ ਮੇਰੇ ਬਾਪੂ ਨੇ।
ਅੱਛਾ। ਹਾਂ।
ਕਹਿੰਦਾ ਮੈਨੂੰ ਨਾ ਜਿਹੜੇ ਵੈਦ ਦਵਾਈਆਂ ਜਿਹੀਆਂ ਦਿੰਦੇ ਹੁੰਦੇ ਆ ਨਾ, ਮੈਨੂੰ ਉਹ ਕੱਢ ਕੇ ਦੇ। ਕਹਿੰਦਾ ਯਾਰ ਮੈਂ ਮੰਗਾਂਗਾ ਸੀਗੀਆਂ ਤੇ ਉਹ ਵੈਦ ਜੇ ਕਹਿੰਦਾ ਕਿ ਉਹਨੇ ਨਾ ਕੁਛ ਕੀਤਾ ਜੇ ਨਹੀਂਗਾ ਵੀ ਮੰਨ ਲਓ ਉਹਦੇ 'ਚ ਨੌਜਵਾਨਾਂ ਵਾਲੀ ਅੱਗ ਆ ਉਹਦੇ 'ਚ ਜੀ।
ਹਾਂ। ਹਾਂ।
ਹੁਣ
ਸਾਡਾ ਕਹਿਣ ਨੂੰ ਜੀ ਨਹੀਂ ਕਹਿੰਦਾ ਕਿ ਸਾਡਾ ਪਿਓ ਇਸ ਦੁਨੀਆ ਤੋਂ ਚੱਲ ਜੇ। ਅਸੀਂ ਤਾਂ ਕਹਿੰਦੇ ਆ ਕਿ ਉਹ ਦੇਖੋ ਜੀ, ਵਿਆਹ ਕਰਾਉਣ ਦੇ ਅੱਜ ਦੇ ਟਾਈਮ 'ਚ ਇੱਕ ਨਹੀਂ ਹੁੰਦਾ ਜੀ, ਠੀਕ ਹੈ।
ਹਾਂ।
ਅਸੀਂ ਤਾਂ ਤਿੰਨ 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 ਤੇ ਤਿੰਨ ਛੇ ਵਿਆਹ ਹੋ ਗਏ, ਅਸੀਂ ਪਰ ਜਮਾਂ ਕਰਜ਼ਾਈ ਹੋਏ ਪਏ ਆ ਜੀ, ਭੁੱਖੇ ਨੰਗੇ ਹੋ ਗਏ ਅਸੀਂ ਤਾਂ।
ਹਾਂ। ਕੀ ਨਾਮ ਕੀ ਹੈ ਕਾਕਾ ਤੇਰਾ?
ਨਾ ਜੀ ਜੋਸ਼ਨ।
ਜੋਸ਼ਨ।
ਜੀ।
ਪਿੰਡ ਕਿਹੜਾ ਤੇਰਾ?
ਮੈਂ ਬਠਿੰਡਾ ਜੀ, ਬਠਿੰਡੇ ਰਹਿੰਦਾ ਮੈਂ ਜੀ।
ਬਠਿੰਡੇ ਰਹਿੰਦੇ ਹੋ। ਵੇਖੋ, ਜਿਹੜਾ ਨੀਵੀਂ ਪਾ ਰਹੇ ਹੋ, ਕੀ ਕਾਰਨ ਕੀ ਹੈ ਜਿੱਥੇ ਅੱਜ ਤੁਹਾਨੂੰ ਸ਼ਰਮ ਆ ਰਹੀ ਹੈ ਕੋਈ ਗੱਲਬਾਤ ਕਰਨ?
ਬਸ ਜੀ ਕੀ ਦੱਸਾਂ ਜੀ, ਮੇਰੇ ਪਹਿਲਾ ਵਿਆਹ ਹੋਇਆ ਸੀਗਾ ਜੀ ਪਹਿਲਾਂ ਪਿਛਲੇ ਸਾਲ, ਅਤੇ ਘੱਟੋ ਘੱਟ 2 ਕੁ ਮਹੀਨੇ ਵਧੀਆ ਰਿਹਾ ਜੀ ਘਰੇ, ਸਾਰਾ ਕੁਛ ਸੈੱਟ ਸੀਗਾ।
ਹਾਂ। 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 ਹਾਂ।
ਅਤੇ ਮੇਰੀ ਘਰ ਵਾਲੀ ਦੁਖੀ ਜਿਹੀ ਰਹਿਣ ਲੱਗ ਗਈ ਹਫ਼ਤੇ ਕੁ ਬਾਅਦ ਹੀ।
ਹਾਂ। ਹਾਂ।
ਅਤੇ ਮੈਂ ਪੁੱਛਿਆ ਕੀ ਹੋਇਆ, ਕੀ ਦੱਸੇ ਨਾ, ਕੁਛ ਵੀ ਨਾ ਦੱਸੇ।
ਜੀ। ਜੀ।
ਅਤੇ ਮੈਂ ਕੰਮ 'ਤੇ ਜਾਂਦਾ ਸੀ, ਫਿਰ ਰਾਤ ਨੂੰ ਆਉਂਦਾ ਸੀਗਾ ਜਮਾਂ, ਠੀਕ ਹੈ।
ਜੀ। ਜੀ।
ਅਤੇ ਉਹਦੇ ਕਰਕੇ ਹੁਣ ਫਿਰ ਮੈਨੂੰ ਪਤਾ ਲੱਗਦਾ ਵੀ ਜਦੋਂ ਮੈਂ ਘਰੇ ਆਉਂਦਾ ਤਾਂ ਉਹ ਦੁਖੀ ਰਹਿੰਦੀ 24 ਘੰਟੇ, ਬੋਲ ਚਾਲ ਨਹੀਂ ਸਹੀ ਸੀਗਾ ਉਹਦਾ।
ਜੀ।
ਅਤੇ ਬਸ ਐਂਈ ਕਰਕੇ ਮੈਨੂੰ ਇੱਕ ਦਿਨ ਉਹ ਕਹਿੰਦੀ ਵੀ ਮੈਂ ਤਾਂ ਜਾਣਾ।
ਅੱਛਾ।
ਅਤੇ ਮੈਂ ਕਿਹਾ ਕਾਹਤੋਂ, ਕੀ ਗੱਲ ਕੀ ਹੈ, ਗੱਲ ਪੂਰੀ ਦੱਸ। ਅਤੇ ਉਹ ਕਹਿੰਦੀ ਤੇਰਾ ਤਾਂ ਬਾਪੂ ਮੈਨੂੰ ਤੰਗ ਕਰਦਾ। ਮੈਂ ਕਿਹਾ ਕਿਵੇਂ ਤੰਗ ਕਰਦਾ?
ਹਾਂ।
ਅਤੇ ਕਹਿੰਦੀ ਉਹ ਤਾਂ ਫਿਜ਼ੀਕਲ ਟੱਚ ਕਰਦਾ ਮੈਨੂੰ ਉਹ।
ਸਾਰਾ ਕਾਰਨ ਜੀ ਤੁਹਾਨੂੰ ਮੈਂ ਦੱਸਦਾ ਜੀ।
ਹਾਂ।
ਜੀ।
ਇਹ ਜੀ ਮੈਂ ਵੀ ਇਹਨਾਂ ਦਾ ਗਵਾਂਢੀ ਹਾਂ ਜੀ, ਅਸੀਂ ਬਠਿੰਡੇ ਹੀ ਰਹਿੰਦੇ ਹੈਗੇ ਜੀ, ਪਰਸਰਾਮ ਨਗਰ 'ਚ।
ਹਾਂ। ਹਾਂ। ਅੱਛਾ।
ਅਤੇ ਇਹਦਾ ਕਾਰਨ ਇਹ ਬਣਿਆ ਜੀ, ਇਹਦੇ ਮੁੰਡੇ ਦੇ ਵਿਆਹ ਹੋਇਆ ਸੀਗਾ ਜੀ ਨਵਾਂ ਨਵਾਂ ਜੀ।
ਹਾਂ।
ਅਤੇ ਇਹਦਾ ਜਿਹੜਾ ਬਾਪੂ ਆ ਜੀ, ਉਹ ਇਹਦੀ ਜਿਹੜੀ ਘਰ ਵਾਲੀ ਆ ਉਹਦੇ ਨਾਲ ਉਹਦੇ ਨਜਾਇਜ਼ ਸੰਬੰਧ ਆ ਜੀ।
ਹੂੰ। ਹਾਂ। ਜੀ।
ਉਹਦੇ ਮੰਨ ਲਓ 2 ਕੁ ਮਹੀਨੇ ਤਾਂ ਸਹੀ ਰਿਹਾ ਜੀ ਇਹ, ਅਤੇ ਉਦੋਂ ਬਾਅਦ ਦੇ ਵਿੱਚ ਇਹਦੀ ਘਰ ਵਾਲੀ ਜਿਵੇਂ ਦੱਸ ਰਿਹਾ ਦੁਖੀ ਜੀ ਰਹਿਣ ਲੱਗ ਗਈ।
ਜੀ। ਜੀ।
ਅਤੇ ਇਹਦਾ ਕੰਮ 'ਤੇ ਜਾਂਦਾ ਸੀਗਾ ਅਤੇ ਮਗਰੋਂ ਇਹਦਾ ਜਿਹੜਾ ਬਾਪੂ ਆ ਇਹਨਾਂ ਦੋਨਾਂ ਦਾ, ਦੋਨੇ ਸਕੇ ਭਰਾ ਜੀ ਇਹ।
ਜੀ। ਦੋਨੇ ਆਪਸ ਸਕੇ ਭਰਾ?
ਹਾਂਜੀ ਹਾਂਜੀ।
ਨਾਮ ਕੀ ਤੇਰਾ?
ਮੇਰਾ ਕਰਨ ਸਿੰਘ।
ਤੇਰੇ ਬਾਪੂ ਦਾ ਕੀ ਨਾਮ ਹੈ?
ਮੰਗਲ ਸਿੰਘ।
ਮੰਗਲ ਸਿੰਘ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਮੇਰਾ ਤਾਂ ਜੀ, ਮੈਂ ਤਾਂ ਇਹਦੇ ਤੋਂ ਵੱਡਾ ਹਾਂ, ਮੇਰਾ ਤਾਂ ਰਿਲੇਸ਼ਨ ਵੀ ਵਧੀਆ ਚੱਲਦਾ ਮੇਰਾ ਫਾਦਰ ਸਾਹਿਬ, ਠੀਕ ਹੈ। ਜਿਹੜੀ ਮੇਰੀ ਘਰ ਵਾਲੀ ਆ, ਮੈਂ ਸਾਨੂੰ ਤਾਂ ਹੋ ਗਿਆ ਜੀ ਘੱਟੋ ਘੱਟ 5-6 ਸਾਲ ਹੋ ਗਏ, ਠੀਕ ਹੈ।
ਹਾਂ ਹਾਂ
ਇਹਦਾ ਜੀ ਤੁਹਾਨੂੰ ਇਹ ਸਾਰੀ ਗੱਲ ਮੈਂ ਦੱਸਦਾ ਜੀ, ਇਹ
ਜਿਹੜੀ ਇਹਦੀ ਘਰ ਵਾਲੀ ਹੈ ਜੀ,
ਹਾਂ ਹਾਂ ਹਾਂ
ਦੋਨੇ ਭਰਾ ਹੀ ਆ ਜੀ ਇਹ ਸਕੇ, ਤੇ ਇਹਨਾਂ ਨੇ ਘਰ ਵਾਲੀਆਂ ਜਿਹੜੀਆਂ ਜੀ, ਇਹਦਾ ਜਿਹੜਾ ਬਾਪੂ ਆ ਉਹਨਾਂ ਦੇ ਨਾਲ ਦੋਨਾਂ ਦੇ ਨਾਲ ਨਜਾਇਜ਼ ਸੰਬੰਧ ਆ ਜੀ।
ਹਾਂ ਹਾਂ।
ਇਹ ਉਹ ਜਿਹੜਾ ਇਹਦਾ ਬਾਪੂ ਆ ਜੀ, ਉਹ ਇਹਨਾਂ ਦੇ ਘਰ ਵਾਲੀਆਂ ਤੇ ਕੀ ਜੀ ਆਂਢ ਗੁਆਂਢ ਵੀ ਬਾਹਲਾ ਦੁਖੀ ਆ ਜੀ।
ਅੱਛਾ ਜੀ।
ਸਿਰੇ ਦਾ ਆਪਾਂ ਇੱਕ ਬਜ਼ੁਰਗ ਨੂੰ ਆਪਾਂ ਕਹਿ ਸਕਦੇ ਹਾਂ ਵੀ ਸਿਰੇ ਦਾ ਚੋਰ ਕਹਿ ਸਕਦੇ ਹਾਂ, ਠੱਗ ਕਹਿ ਸਕਦੇ ਹਾਂਗੇ, ਵੀ ਚਗਲੀ ਕਹਿ ਸਕਦੇ ਹਾਂ, ਜਿਵੇਂ ਆਪਾਂ ਚੌਰਾ ਕਹਿ ਸਕਦੇ ਹਾਂ ਜੀ ਪੂਰਾ, ਵੀ ਉਹਨੂੰ ਕੋਈ ਘਰੇ ਨਹੀਂ ਵਾੜ ਕੇ ਰਾਜੀ ਜੀ।
ਚੌਰਾ। ਹਾਂ ਹਾਂ
ਜਿਹੜਾ ਬੰਦਾ ਆਪਦੇ ਨੂੰਹਾਂ ਨੂੰ ਨੂੰਹਾਂ ਧੀ ਸਮਾਨ ਹੁੰਦੀਆਂ ਜੀ, ਜਿਹੜਾ ਉਹਨਾਂ ਦੀ ਨਹੀਂ ਕਦਰ ਕਰ ਸਕਦਾ, ਉਹ ਗੁਆਂਢ 'ਚ ਕੀ ਕਦਰ ਕਰੂਗਾ। ਇਹ ਮੁੰਡੇ ਦਾ ਨਵਾਂ ਨਵਾਂ ਵਿਆਹ ਹੋਇਆ, 3 ਕੁ ਮਹੀਨੇ ਹੋ ਗਏ ਵਿਆਹ ਹੋਏ ਨੂੰ ਇਹਦੇ ਨੂੰ, 2 ਮਹੀਨੇ ਸਹੀ ਰਹੀ, ਮਾੜਾ ਜਿਹਾ ਇਹਨਾਂ 'ਚ ਕੋਈ ਆਪਸ 'ਚ ਡਿਸਪਿਊਟ ਹੋ ਗਿਆ ਹੋਣਾ, ਵੀ ਹਫ਼ਤਾ ਕੀ ਲੱਗਿਆ, ਉਹ ਤਾਂ ਪੂਰੀ ਖੁਸ਼ ਰਹਿਣ ਲੱਗ ਗਈ।
ਹਾਂ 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 ਹਾਂ
ਮੈਂ ਗੁਆਂਢੀ ਆ ਜੀ, ਮੈਂ ਦੇਖਦਾ ਰਹਿੰਦਾ ਹਨਾ, ਆਪਾਂ ਬਾਹਰ ਅੰਦਰ ਜਦੋਂ ਮੰਨ ਲਓ ਨਿਕਲਦਾ ਬੰਦਾ ਜਾਂ ਘਰੇ ਆਉਣੀ ਜਾਣੀ ਹੈਗੀ ਆ ਜੀ, ਹਰਕਤਾਂ ਉਹਦੀਆਂ ਕੋਈ ਠੀਕ ਨਹੀਂ ਸੀਗੀਆਂ।
ਹਾਂ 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 ਹਾਂ
ਪੁੱਤ ਕਹਿ ਦਿੰਦਾ ਸੀ, ਪੁੱਤ ਆਹ ਮੇਰਾ ਪੁੱਤ, ਐਂ ਕਰ ਕਰਕੇ ਜੱਫੀਆਂ ਪਾਉਂਦਾ ਸੀਗਾ ਜੀ।
ਹਾਂ ਹਾਂ
ਹੁਣ ਹੌਲੀ ਹੌਲੀ ਇਹਨਾਂ ਨੂੰ ਪਤਾ ਲੱਗਿਆ ਜੀ ਵੀ ਐਂ ਕਰਕੇ ਐਂ ਗੱਲ ਵੀ ਉਹਦੀ ਘਰ ਵਾਲੀ ਨਾਲ ਇਹਨਾਂ ਦੇ ਦੋਵਾਂ ਨਾਲ ਹੀ ਨਜਾਇਜ਼ ਸੰਬੰਧ ਆ ਜੀ। ਇਹਦਾ ਦੂਜਾ ਵਿਆਹ ਨਵਾਂ ਹੋਇਆ ਜੀ, ਇਹਦੇ 3 ਵਿਆਹ ਪਹਿਲਾਂ ਇਹਦੇ ਹੋਏ ਹੈਗੇ ਜੀ।
ਹਾਂ।
ਇਹੋ ਹੀ ਕਾਰਨ ਆ ਜੀ, ਨਹੀਂ ਅਰੇਂਜ ਹੀ ਹੋਈ ਆ ਜੀ ਇਹਦੀ ਤਾਂ।
ਲਵ ਮੈਰਿਜ ਹੋਈ? ਲਵ ਮੈਰਿਜ ਹੋਈ ਸੀ ਦੀ? ਅੱਛਾ।
ਤੇ ਦੋਨੇ ਘਰ ਵਾਲੀਆਂ ਨਾਲ, ਇੱਕ ਤਾਂ ਇਹਦੀ ਲਵ ਮੈਰਿਜ ਹੋਈ ਆ, 2 ਅਰੇਂਜ ਹੋਈਆਂ ਗੀਆਂ।
ਹਾਂ ਹਾਂ।
ਇਹਦੀਆਂ ਦੋਨੇ ਘਰ ਵਾਲੀਆਂ ਨਾਲ ਹੀ ਗਲਤ ਨਜਾਇਜ਼ ਸੰਬੰਧ ਆ ਜੀ ਇਹਦੇ ਬਾਪੂ ਦੇ।
ਅੱਛਾ।
ਸਿਰੇ ਦਾ ਚੌਰਾ ਬੰਦਾ, ਗਵਾਂਢ ਵੀ ਬਹੁਤ ਦੁਖੀ ਆ ਜੀ।
ਹੂੰ
ਗਵਾਂਢ ਦੇ ਵਿੱਚ ਵੀ ਨਾਲ ਦੇ ਘਰ ਵਾਲਿਆਂ ਦੀ ਵੀ ਕੁੜੀ ਸੀਗੀ ਜੀ, ਉਹ ਸੀਗੀ 18 ਕੁ ਸਾਲਾਂ ਦੀ, ਗਾਂਹ ਉਹਦੇ 'ਤੇ ਪਰਚਾ ਪਵਾਤਾ ਸੀਗਾ ਗਾਂਹ ਉਹਨਾਂ ਨੇ ਇਹਦੇ ਬਾਪੂ 'ਤੇ, ਪਰ ਉਹ ਫਿਰ ਵੀ ਰਾਜ਼ੀਨਾਮਾ ਹੋ ਗਿਆ ਬੰਦੇ ਬੰਦੇ ਵਿੱਚ ਪਾ ਕੇ ਜੀ।
ਹੂੰ ਹੂੰ। ਇਹ ਗੱਲਾਂ ਜਿਹੜੀਆਂ ਮੁੰਡਾ ਦੱਸ ਰਿਹਾ ਬਿਲਕੁਲ ਸੱਚੀਆਂ ਗੱਲਾਂ ਹੈ?
ਉਹੀ ਹੁਣ ਮੈਨੂੰ ਤਾਂ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ ਵੀ ਮੇਰਾ ਪਿਓ ਆ ਜੀ। ਹੁਣ ਮੈਂ ਤੁਹਾਨੂੰ ਕੀ ਦੱਸਾਂ ਜੀ, ਉਹਦੇ 'ਚ ਪਤਾ ਨਹੀਂ ਕੀ ਭਰਿੰਡਾ ਖਾਂਦਾ ਪਈ ਉਹ, ਪਤਾ ਨਹੀਂ ਰੱਬ ਜਾਣੇ ਕੀ ਖਾਂਦਾ ਇਹੋ ਜਿਹੀਆਂ ਚੀਜ਼ਾਂ, ਕਿ ਉਹਦੇ ਦਿਮਾਗ 'ਚ ਨਾ ਇੱਦਾਂ ਦਾ ਪ੍ਰੋਸੈਸਰ ਚੱਲਦਾ ਨਾ ਕਿ ਬਸ ਮੈਂ ਕਹਿਣ ਦੀ ਸ਼ਬਦ ਨਹੀਂ ਮੈਨੂੰ ਲੋੜ ਨਾ ਪਵੇ, ਤੁਸੀਂ ਸਮਝ ਹੀ ਸਕਦੇ ਹੋ।
ਹਾਂ।
ਤਾਂ ਇਸੇ ਕਰਕੇ ਨਾ ਜੀ ਸਾਡੇ ਘਰ 'ਚ ਕੁੱਤ ਕਲੇਸ਼ ਰਹਿੰਦਾ ਸੀਗਾ, ਠੀਕ ਹੈ ਜੀ। ਮੈਂ ਆਪਦੀ ਘਰ ਵਾਲੀ ਨੂੰ ਦੇ ਕੇ ਮੈਂ ਤਾਂ ਜੀ ਕੋਟਕਪੂਰੇ ਰਹਿਣ ਲੱਗ ਗਿਆ, ਠੀਕ ਹੈ ਜੀ, ਕਿਉਂਕਿ ਮੇਰੀ ਘਰ ਵਾਲੀ ਨੇ 2-3 ਵਾਰੀ ਉਹਨੇ ਗਲਤ ਟੱਚ ਕੀਤਾ ਜੀ, ਠੀਕ ਆ।
ਅੱਛਾ। ਹਾਂ। ਹੂੰ
ਮੇਰੀ ਘਰ ਵਾਲੀ ਨੇ ਮੈਨੂੰ ਦੱਸਿਆ ਕਿ ਵੀ ਉਹ ਗਲਤ ਟੱਚ ਕਰਦਾ, ਠੀਕ ਆ। ਮੈਨੂੰ ਪਤਾ ਤਾਂ ਪਹਿਲਾਂ ਦਾ ਸੀਗਾ, ਪਰ ਮੈਂ ਇਗਨੋਰ ਕਰਦਾ ਸੀਗਾ, ਕਿਉਂ ਘਰੋਂ ਬੇਘਰ ਹੋਣਾ, ਕਿਉਂਕਿ ਆਪਣੇ ਕੋਲ ਇੰਨਾ ਬਜਟ ਹੈ ਨਹੀਂ ਸੀਗਾ ਨਾ ਜੀ ਘਰ ਹੋਰ ਨਵਾਂ ਲੈਣ ਦਾ, ਠੀਕ ਆ।
ਹੂੰ
ਅੱਕ ਹਾਰ ਕੇ ਮੈਂ ਕਿਰਾਏ 'ਤੇ ਰਹਿਣ ਲੱਗ ਗਿਆ ਜੀ, ਘਰ ਛੱਡਤਾ, ਠੀਕ ਹੈ ਜੀ। ਹੁਣ ਆਹ ਮੇਰਾ ਭਰਾ, ਠੀਕ ਹੈ ਜੀ, ਹੁਣ ਇਹਦਾ ਵਿਆਹ ਹੋਇਆ, ਠੀਕ ਹੈ, ਇਹ ਹੁਣ ਇਹਦਾ ਦੂਜਾ ਵਿਆਹ ਹੋਇਆ ਜੀ।
ਹੂੰ।
ਪਹਿਲੀ ਘਰ ਵਾਲੀ ਭਜਾਤੀ ਮੇਰੇ ਬਾਪੂ ਨੇ।
ਅੱਛਾ, ਤੁਹਾਡੇ ਦੋਨਾਂ ਦੇ ਅਲੱਗ-ਅਲੱਗ ਵਿਆਹ ਹੋਏ ਆ, ਕੀ ਕਾਰਨ ਕੀ ਬਣਿਆ ਇਹਨਾਂ ਜਿਹੜਾ?
ਇਹੀ ਕਾਰਨ ਹੈ ਜੀ, ਪਹਿਲਾਂ ਉਹ ਭਜਾ ਦਿੰਦਾ ਜੀ ਇਹੋ ਜਿਹੇ ਲੱਛਣ ਕਰਕੇ।
ਇਹੋ ਹੀ ਕਾਰਨ ਆ ਜੀ ਇਹਦਾ। ਉਹ ਤਾਂ ਜੀ ਮੈਂ ਇੱਕ ਦਿਨ ਗੇਟ 'ਚ ਬੈਠਾ ਸੀਗਾ ਤੇ ਮੈਂ ਫੋਨ ਤੇ ਦੇਖੀ ਜਾਂਦਾ ਸੀ, ਕਹਿੰਦਾ ਯਾਰ ਮੈਨੂੰ ਕੋਈ ਚਲਾ ਕੇ ਤਾਂ ਦੇ ਫੋਨ ਤੇ ਕੁਛ।
ਹਾਂ। ਹਾਂ।
ਮੈਂ ਉਹਨੂੰ ਖਬਰਾਂ ਲਾ ਦੀਆਂ, ਕਹਿੰਦਾ ਇਹ ਨਹੀਂ ਯਾਰ, ਕਹਿੰਦਾ ਮੈਨੂੰ, ਕਹਿੰਦਾ ਕੁਛ ਹੋਰ ਲਾ ਕੇ ਦੇ। ਕਹਿੰਦਾ ਵੀ ਹੁਣ ਤੁਸੀਂ ਸਮਝ ਸਕਦੇ ਹੋ ਮੈਂ ਕੈਮਰੇ ਮੂਹਰੇ ਕੀ ਕਵਾਂ। ਕਹਿੰਦਾ ਮੈਨੂੰ ਨਾ ਜਿਹੜੇ ਵੈਦ ਦਵਾਈਆਂ ਜਿਹੀਆਂ ਦਿੰਦੇ ਹੁੰਦੇ ਆ ਨਾ, ਮੈਨੂੰ ਉਹ ਕੱਢ ਕੇ ਦੇ।
ਹਾਂ।
ਕਹਿੰਦਾ ਯਾਰ ਮੈਂ ਮੰਗਾਈਆਂ ਸੀਗੀਆਂ ਤੇ ਉਹ ਵੈਦ ਜੇ ਕਹਿੰਦਾ ਕਿ ਉਹਨੇ ਨਾ ਕੁਛ ਕੀਤਾ ਜੇ ਨਹੀਂਗਾ, ਵੀ ਮੰਨ ਲਓ ਉਹਦੇ 'ਚ ਨੌਜਵਾਨਾਂ ਵਾਲੀ ਅੱਗ ਆ ਉਹਦੇ 'ਚ ਜੀ ਹੁਣ।
ਹਾਂ। ਹਾਂ। ਅੱਛਾ।
ਵੀ ਉਹ ਨੌਜਵਾਨੀ ਭਾਲਦਾ ਜੀ ਤੇ ਐਕਟਿੰਗ ਕਰਦਾ ਵੀ ਮੇਰੇ ਤੋਂ ਤਾਂ ਉੱਠਿਆ ਨਹੀਂ ਜਾਂਦਾ।
ਹੂੰ।
ਇਹਨਾਂ ਦੀਆਂ ਘਰਾਂ ਵਾਲੀਆਂ ਕਹੂਗਾ ਪੁੱਤ ਮੈਨੂੰ ਮਾੜਾ ਜਿਹਾ ਠਾ ਦਿਓ, ਗਲਤ ਟੱਚ ਕਰਨ ਦਾ ਮਾਰਾ ਤੇ ਗੱਲਾਂ 'ਚ ਫਸਲਾ ਕੇ ਲਗਾ ਕੇ ਘਰ ਖਰਾਬ ਕਰਤਾ ਜੀ ਦੋਨੇ ਪਿਓ ਭਰਾਵਾਂ ਦਾ ਇਹਨਾਂ ਦਾ।
ਹਾਂ। ਮਾਤਾ ਤੁਹਾਡੀ ਹੈਗੀ ਹੈ ਮਾਤਾ?
ਨਹੀਂ, ਹੈ ਨਹੀਂ ਜੀ, ਉਹ ਡੈਥ ਹੋਈ ਵੀ।
ਉਹਨਾਂ ਦੀ ਡੈਥ ਹੋਈ ਵੀ ਹੈ।
ਹਾਂ, ਮਾਤਾ ਹੈ ਨਹੀਂ ਜੀ ਇਹਨਾਂ, ਦੋਨੇ ਭਰਾ ਭਰਾ ਹੀ ਆ ਜੀ ਇਹ।
ਇਹਨਾਂ ਦੀ ਮਾਤਾ ਹੈ ਨਹੀਂ ਗੀ? ਹੈਂ। ਅੱਛਾ।
ਕਿਉਂਕਿ ਮੇਰੇ ਨਾਲ ਤਾਂ ਦੇਖੋ ਜੀ ਬਾਹਲੀ ਮਾੜੀ ਹੋਈ ਜੀ, ਕਿਉਂਕਿ ਮੈਂ ਠੀਕ ਆ ਆਹ ਵੀ ਕੰਮ 'ਤੇ
ਤਾਂ ਉਹ
ਇਹਦਾ ਤੀਜਾ ਵਿਆਹ ਇਹਦਾ ਹੋਇਆ ਜੀ, ਇਹਦਾ ਦੋ ਕਾਰਨ ਪਹਿਲਾਂ ਵਿਆਹ ਇਹੀ ਹੋਇਆ, ਹੋਣ ਵਾਲੀ ਘਰ ਵਾਲੀ ਨੇ ਨਾਲ ਗਲਤ ਟੱਚ ਕਰਤਾ ਸੀਗਾ ਜੀ ਉਹ, ਤੇ ਉਹਨੇ ਇਹਨੂੰ ਦੱਸਤਾ ਤੇ ਇਹਦਾ
ਸੀਗਾ।
ਹਾਂ।
ਤਾਂ ਹੀ ਕਿਰਾਏ ਤੇ ਰਹਿਣ ਲੱਗ ਗਿਆ ਜੀ।
ਹਾਂ।
ਦੂਜਾ ਵਿਆਹ ਇਹਦਾ ਹੋਇਆ ਗਾ ਜੀ ਇਹਦੇ ਛੋਟੇ ਭਰਾ ਦਾ, ਪਹਿਲਾਂ ਵਾਲੀ ਵੀ ਉਹਨੇ ਐਂ ਭਜਾਤੀ ਤੇ ਹੁਣ ਗਾਂਹ ਇਹਦੇ ਨਾਲ ਵੀ ਇਹੀ ਹਰਕਤਾਂ ਨੇ, ਇਹਦੇ ਨਾਲ ਵੀ ਗਲਤ ਹਰਕਤਾਂ ਕਰਦਾ,
ਜੀ। ਜੀ।
ਹੋਰ ਜੀ ਅਸੀਂ ਤਾਂ ਦੋਵੇਂ ਜਾਣੇ,
ਨਜਾਇਜ਼ ਸੰਬੰਧ ਬਣਾਉਂਦਾ ਗਾ ਉਹਦੇ ਨਾਲ ਵੀ ਜੀ, ਇਹਦੇ ਛੋਟੇ ਭਰਾ ਨਾਲ ਵੀ। ਪਹਿਲਾਂ ਵਾਲੀ ਵੀ ਐਂ ਭਜਾਈ ਆ ਨਜਾਇਜ਼ ਸੰਬੰਧ ਕਰਕੇ ਹੀ, ਤੇ ਛੋਟੀ ਵੀ ਜਿਹੜੀ ਆਹ ਹੋਣ ਵਾਲੀ ਆ, ਹੋਣ ਵਾਲੇ ਨਾਲ ਵੀ ਨਜਾਇਜ਼ ਸੰਬੰਧ ਨੇ।
ਹੂੰ।
ਉਹ ਗਾਂਹ ਰੌਲਾ ਪਾਲਾ ਸੀ ਉਹਨੇ ਪਹਿਲਾਂ ਵਾਲੀ ਘਰ ਵਾਲੀ ਨੇ, ਛੋਟੇ ਦੀ ਨੇ, ਵੀ ਮੈਂ ਰਹਿਣਾ ਹੀ ਇਹਦੇ ਬਾਪੂ ਦੇ ਤੇਰੇ, ਕਹਿੰਦੀ ਤੇਰੇ ਤੋਂ ਕੁਛ ਹੁੰਦਾ ਨਹੀਂ, ਸਿੱਧਾ ਨਜਾਇਜ਼ ਹੀ ਕਹਿ ਕਹਿੰਦਾ ਜੀ।
ਜੀ। ਇਹ ਜਿਹੜੀਆਂ ਗੱਲਾਂ ਇਹ ਬਿਲਕੁਲ ਸੱਚੀਆਂ?
ਸੱਚੀਆਂ ਹੀ ਹੈ ਜੀ। ਮੈਨੂੰ ਵੀਰੇ ਨੇ ਵੀ ਕਿਹਾ ਸੀ ਵੀ ਤੂੰ ਵੀ ਅੱਡ ਹੋ ਜਾ, ਜਦੋਂ ਇਹਨਾਂ ਦੇ ਆਹ ਹਾਦਸਾ ਹੋਇਆ ਸੀਗਾ।
ਹਾਂ।
ਅਤੇ ਜਦੋਂ ਮੇਰਾ ਵਿਆਹ ਹੋਇਆ, ਵੀਰੇ ਨੇ ਕਿਹਾ ਵੀ ਹੁਣ ਤੂੰ ਵੀ ਅੱਡ। ਮੈਂ ਕਿਹਾ ਚੱਲ ਨਹੀਂ ਕੋਈ ਨਹੀਂ, ਬਾਪੂ ਆਪਣਾ ਐਂ ਕਾਹਤੋਂ ਕਰਨਾ।
ਹਾਂ।
ਇਹਨੂੰ ਮੈਂ ਉਦੋਂ ਸਮਝਾਇਆ ਸੀ ਇਹਨੂੰ, ਉਦੋਂ ਆ ਕਹਿੰਦਾ ਮੇਰਾ ਬਾਪੂ ਮੈਂ ਇਕੱਲਾ ਕਿਉਂ ਛੱਡ ਕੇ ਜਾਣਾ,
ਹੁਣ ਐਂ ਸੀਗਾ ਵੀ
ਹਾਂ।
ਠੀਕ ਹੈ ਜੀ, ਕਿਉਂਕਿ ਮੇਰੇ ਨਾਲ ਤਾਂ ਹੱਡ ਬੀਤੀ ਸੀਗੀ, ਠੀਕ ਹੈ ਜੀ, ਮੈਂ ਤਾਂ ਹੀ ਕਰਕੇ ਮੈਂ ਤਾਂ ਭੱਜਿਆ ਜੀ, ਕਿਉਂਕਿ ਵਾਰ ਵਾਰ ਬਈ ਹੁਣ ਵਿਆਹ ਕਰਾਉਣਾ ਕਿਹੜਾ ਸੌਖਾ ਗੱਲ ਆ ਹੈ ਨਾ ਬਈ।
ਹਾਂ। ਹਾਂ।
ਇਹਨੇ ਵਿਆਹ ਕਰਵਾਇਆ, ਹੁਣ ਵੀ ਇਹਨੇ ਵੀ ਭੱਜੀ ਜਾਂਦੀਆਂ, ਹੁਣ ਮੈਂ ਦੱਸ ਕੀ ਕਰਾਂ।
ਹੁਣ ਹੁਣ
ਹੁਣ ਜੇ ਕਿਸੇ ਨੂੰ ਲੋਕਾਂ ਨੂੰ ਗੱਲਾਂ ਦੱਸਦੇ ਆ ਵੀ ਥੂ ਥੂ ਕਰਦੇ ਆ ਬਈ ਤੁਹਾਡਾ ਪਿਓ ਇੰਨਾ ਨਿਕੰਮਾ ਹੈਂ, ਆਪਦੇ ਘਰ ਦੇ ਨੇ ਨੂੰਹਾਂ 'ਤੇ ਹੀ ਅੱਖ ਰੱਖਦਾ।
ਹੂੰ।
ਹੁਣ ਅਸੀਂ ਤਾਂ ਵੀ ਮਰੇ ਪਏ ਹਾਂ, ਹੁਣ ਮੈਂ ਨਾ
ਹੂੰ।
ਨੂੰਹਾਂ ਜੀ ਧੀਆਂ ਸਮਾਨ ਹੁੰਦੀਆਂ ਜੀ, ਨੂੰਹਾਂ
ਕਿਸੇ ਨੂੰ ਦੱਸਣ ਜੋਗੇ, ਠੀਕ ਹੈ ਜੀ।
ਹੂੰ।
ਉਹਦੇ ਕਹਿੰਦਾ ਪੁੱਤ ਮੇਰੇ ਪੈਰ
ਨੂੰਹ ਧੀ ਹੁੰਦੀ ਆ ਆਪਦੀ ਜੀ।
ਹੁਣ ਤੁਸੀਂ ਕੈਮਰੇ ਸਾਹਮਣੇ ਆ ਕੇ ਅੱਜ ਰੋਈ ਜਾਂਦੇ ਹੋ, ਹਾਲਾਤ ਇਦਾਂ ਦੇ ਹੋਏ ਪਏ ਆ ਤੁਹਾਡੇ, ਹਨਾ?
ਦੁਖਦੇ ਆ।
ਤਾਂ ਕੀ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ ਜੀ, ਅਸੀਂ ਪ੍ਰਸ਼ਾਸਨ ਕੋਲੇ ਵੀ ਗਏ ਸੀਗੇ ਜੀ, ਪ੍ਰਸ਼ਾਸਨ ਵੀ ਕੋਈ ਕਾਰਵਾਈ ਨਹੀਂ ਕਰਦਾ ਗਾ ਜੀ।
ਹਾਂ।
ਵੀ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਉਹਨੂੰ ਪਰਮਾਤਮਾ ਚੱਕ ਲਏ ਜੀ।
ਹਾਂ। ਅੱਛਾ।
ਹੁਣ ਸਾਨੂੰ ਤਾਂ ਆਪ ਕਹਿੰਦੇ
ਅਸੀਂ ਤਾਂ ਇਹ
ਹੁਣ ਅੱਜ ਤਾਂ ਸਾਡਾ ਆਪਦਾ ਪਿਓ ਹੀ, ਫੇਰ ਵੀ ਕਹਿੰਦੇ ਹਾਂ ਜੀ।
ਨੂੰ ਸ਼ਰਮ ਆਉਂਦੀ ਹੈ, ਠੀਕ ਹੈ ਜੀ।
ਹੂੰ।
ਕੌਣ ਕਹਿੰਦਾ ਹੁੰਦਾ ਵੀ ਆਪਦਾ ਮਾਂ ਪਿਓ ਹੈ ਨਾ ਵੀ ਚਲਾ ਜਾਵੇ ਇਸ ਦੁਨੀਆ ਤੋਂ, ਪਰ ਅਸੀਂ ਤਾਂ ਵੀ ਅਸੀਂ ਤਾਂ ਹੀ ਇਹੀ ਗੱਲ ਕਹਿੰਦੇ ਹਾਂ, ਸਾਡਾ ਕਹਿਣ ਨੂੰ ਜੀਅ ਨਹੀਂ ਕਹਿੰਦਾ ਕਿ ਸਾਡਾ ਪਿਓ ਇਸ ਦੁਨੀਆ ਤੋਂ ਚੱਲ ਜੇ। ਅਸੀਂ ਤਾਂ ਕਹਿੰਦੇ ਹਾਂ ਕਿ ਉਹ ਦੇਖੋ ਜੀ, ਵਿਆਹ ਕਰਾਉਣ ਦੇ ਅੱਜ ਦੇ ਟਾਈਮ 'ਚ ਇੱਕ ਨਹੀਂ ਹੁੰਦਾ ਜੀ, ਠੀਕ ਆ।
ਹਾਂ।
ਅਸੀਂ ਤਾਂ ਤਿੰਨ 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 ਤੇ ਤਿੰਨ ਛੇ ਵਿਆਹ ਹੋ ਗਏ ਅਸੀਂ, ਪਰ ਜਮਾਂ ਕਰਜ਼ਾਈ ਹੋਏ ਪਏ ਆ ਜੀ, ਭੁੱਖੇ ਨੰਗੇ ਹੋ ਗਏ ਅਸੀਂ ਤਾਂ।
ਹਾਂ। ਹਾਂ। ਕੰਮ ਕੀ ਕਰਦਾ ਤੂੰ?
ਕੰਮ ਮੈਂ ਕੋਚਰਾਂ ਦੀ ਚੱਕੀ 'ਤੇ ਲੱਗਿਆ ਜੀ।
ਅੱਛਾ, ਕੋਚਰਾਂ ਚੱਕੀ ਤੇ ਲੱਗਿਆ।
ਹਾਂਜੀ।
ਤੇ ਜਿਹੜਾ ਹੈਗਾ ਹਾਲਾਤ ਇਦਾਂ ਦੇ ਪੈਦਾ ਹੋਏ ਆ, ਕੋਈ ਕਾਰਨ ਪਤਾ ਲੱਗਿਆ ਕਿ ਜਿਹੜਾ ਸ਼ੁਰੂ ਤੋਂ ਜਿਹੜੀ ਹਫਸ਼ ਪੈਦਾ ਹੋ ਰਹੀ ਹੈ?
ਕਾਰਨ ਜਿੱਥੋਂ ਤਾਈਂ ਜੀ ਮੈਨੂੰ ਪਤਾ ਲੱਗਿਆ ਉਹਦਾ ਇਹ ਜਿਹੜੀਆਂ ਵੈਦ ਆ ਜਿਹੜੇ ਜੀ ਆ, ਜਦੋਂ ਦੀਆਂ ਵੈਦ ਪ੍ਰਮੋਸ਼ਨਾਂ ਜਿਹੀਆਂ ਕਰਨ ਲੱਗ ਗਏ ਹੈਗੇ ਵੀ ਭਾਈ ਆਹ ਖਾ ਕੇ ਤੁਸੀਂ ਐਂ ਹੋ ਜਾਓਗੇ ਜਾਂ ਉਹ ਹੋ ਜਾਓਗੇ।
ਛੁਟਕਾਰਾ ਪਵੇ। ਮੈਂ ਅੱਜ ਕੱਲ੍ਹ ਲੋਕਾਂ ਨੂੰ ਜਾਗਰੂਕ ਠੀਕ ਹੈ ਵੀ, ਪਰ ਇਹ ਚੀਜ਼ ਆ ਵੀ ਲੋਕ ਗੋਲੀਆਂ ਖਾ ਖਾ ਕੇ ਗਲਤ ਕੰਮ ਕਰਦੇ ਆ ਨਾ, ਉਹ ਮੁੜ ਕੇ ਟਿਕਦੀਆਂ ਨਹੀਂ ਗੀਆਂ।
ਇਹ ਉਦੋਂ ਦਾ ਹੀ ਆ ਜੀ। ਘਰੋਂ ਉਹਨਾਂ ਦੇ ਜਿਹੜੇ ਜਿਨ੍ਹਾਂ ਡੱਬੀਆਂ 'ਚੋਂ ਦਵਾਈਆਂ ਪਾ ਕੇ ਭੇਜਦੇ ਆ ਵੈਦ, ਉਹ ਵੀ ਮਿਲੀਆਂ ਜੀ। ਇਹੀ ਕਾਰਨ ਬਣਿਆ ਜੀ। ਉਹ ਮੈਨੂੰ ਥੋੜ੍ਹਾ ਜਿਹਾ ਇੱਕ ਦਿਨ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਵੀ ਅੰਕਲ ਕੀ ਚੱਕਰ ਆ ਯਾਰ ਚਾਚਾ, ਮੈਂ ਕਿਹਾ ਵੀ ਤੂੰ ਕਿਉਂ ਇਹੋ ਜਿਹਾ ਕੁਛ ਕਰਦਾ ਗਾ?
ਹੂੰ। ਹਾਂ।
ਕਹਿੰਦਾ ਪੁੱਤ ਯਾਰ ਮੈਥੋਂ ਕਹਿੰਦਾ ਨਾ ਰਿਹਾ ਨਹੀਂ ਜਾਂਦਾ, ਕਹਿੰਦਾ ਮੇਰੇ ਤੋਂ ਨਾ, ਕਹਿੰਦਾ ਮੈਂ ਮਜਬੂਰ ਹਾਂ, ਆਖੇ ਮੇਰੇ ਨਾ ਵਿੱਚ ਵੀ ਅੱਗ ਬਾਹਲੀ ਹੋ ਗਈ ਹੈਗੀ ਵੀ ਮੈਂ ਹੁਣ ਤੁਸੀਂ ਸਮਝ ਸਕਦੇ ਹੋ, ਕਹਿੰਦਾ ਮੇਰੇ ਤੋਂ ਰਿਹਾ ਨਹੀਂ ਜਾਂਦਾ, ਕਹਿੰਦਾ ਯਾਰ ਮੈਂ ਕੀ ਕਰਾਂ, ਕਹਿੰਦਾ ਕਿ ਹੁਣ ਤੇ ਗਾਂਹ ਮੈਂ ਤਾਂ ਕੁੜੀਆਂ ਦੇ ਵੀ ਦੇਖਦਾ ਵੀ ਇਹਨਾਂ ਦੀਆਂ ਘਰਾਂ ਵਾਲਿਆਂ ਦਾ ਬਾਈ ਵੀ ਉਹ ਤਾਂ ਅੱਗੋਂ ਸਮਝਣ ਹਨਾ, ਗਾਂਹ ਉਹ ਵੀ ਉਹਨਾਂ ਦੇ ਨਾਲ ਮਿਲ ਜਾਂਦੀਆਂ ਸੀਗੀਆਂ ਗਾਂਹ ਤੇ ਪਿਓ ਦਾ, ਗਾਂਹ ਪਿਓ ਤੇ ਧੀ ਦਾ ਰਿਸ਼ਤਾ ਹੁੰਦਾ ਇੱਕ ਨੂੰਹ ਦਾ, ਨੂੰਹ ਤੇ ਸਹੁਰੇ ਦਾ।
ਹਾਂ। ਹਾਂ। ਜੀ। ਕੀ? ਹਾਂ। ਜੀ। ਜੀ, ਹੁਣ ਕੀ ਕਹਿਣਾ ਕੀ ਚਾਹੇਗਾ ਤੂੰ?
ਬਸ ਇਹੀ ਹੈ ਜੀ, ਹੁਣ ਤਾਂ ਬਸ ਚਾਹੁੰਦੇ ਹਾਂ ਬਾਬਾ ਉਹਨੂੰ ਚੱਕ ਲਏ ਬਸ। ਉਹ ਕਹਿਣਾ ਤਾਂ ਨਹੀਂ ਚਾਹੀਦਾ ਜੀ ਆਪਦੇ ਪਿਓ ਨੂੰ ਹੈ ਨਾ, ਪਰ ਹਾਲਾਤ ਹੀ ਇੱਦਾਂ ਦੇ ਹੋਏ ਪਏ ਆ।
ਹੂੰ।
ਹੁਣ ਘਰ ਵੀ ਵਸਾਉਣਾ ਜੀ ਅਸੀਂ।
ਬਈ ਜਿਹੜੀ ਘਰ ਵਾਲੀ ਆਉਂਦੀ ਉਹੀ ਭਜਾ ਦਿੰਦਾ, ਜਿਹੜੀ ਘਰ ਵਾਲੀ ਆਉਂਦੀ ਭਜਾ ਦਿੰਦਾ।
ਹਰ ਇੱਕ ਨੂੰ ਕਰਦਾ ਜੀ, ਹਰ ਇੱਕ ਨੂੰ। ਐਂ ਇਕੱਲੀ ਸਾਡੇ ਘਰੇ ਨਹੀਂ, ਹਰ ਇੱਕ ਗਲੀ ਗਵਾਂਢ ਸਾਰੇ ਔਖੇ ਹੋਏ ਪਏ ਆ।
ਸਾਰੇ ਔਖੇ ਆ ਬਈ ਆਸੇ ਪਾਸੇ ਵਾਲੇ ਨੇੜੇ ਨੇੜੇ।
ਵੇਖੋ, ਅੱਜ ਜਿਹੜਾ ਰੋ ਰੋ ਕੇ ਮੁੰਡਿਆਂ ਨੇ ਆਪਣਾ ਬੁਰਾ ਹਾਲ ਹੋਇਆ ਪਿਆ ਇਹਨਾਂ ਦਾ ਦੱਸਿਆ ਵੀ ਸਾਡਾ ਜਿਹੜੇ ਹਾਲਾਤ ਇਦਾਂ ਦੇ ਪੈਦਾ ਹੋਏ ਪਏ ਆ, ਜਿੱਥੇ ਨਾਲ ਗਵਾਂਢੀ ਨੇ ਆ ਕੇ ਬਿਆਨ ਕੀਤਾ ਗਾ ਕਿ 18 ਸਾਲ ਦੀ ਕੁੜੀ ਨਾਲ ਰੇਪ ਕੀਤਾ ਗਾ, ਜਿੱਥੇ ਰੇਪ ਕਰਨ ਤੋਂ ਬਾਅਦ ਜਿਹੜਾ ਪਰਚਾ ਵੀ ਪੈ ਗਿਆ ਤੇ ਪਰਚੇ ਤੋਂ ਬਾਅਦ ਵੀ ਬਦਨਾਮੀ ਜਿਹੜੀ ਹੈਗੀ ਆ ਸਾਰੀ ਫੈਮਿਲੀ ਦੀ ਹੋ ਚੁੱਕੀ ਹੈ, ਜਿੱਥੇ ਗਵਾਂਢੀ ਦੇ ਨਾਲ ਆ ਕੇ ਦੱਸ ਕੇ ਹੱਡ ਬੀਤੀ ਜਿਹੜੀ ਹੈਗੀ ਆ, ਘਰਾਂ ਦੇ ਵਿੱਚ ਜਿਹੜਾ ਇਦਾਂ ਦੇ ਹਾਲਾਤ ਪੈਦਾ ਹੋ ਗਏ ਆ, ਤਾਂ ਬਹੁਤ ਮੰਦਭਾਗੀ ਗੱਲ ਇਹ।